ਮੈਂ ਕੁਛ ਲੈਣਾ ਲਿਆ, ਆਪਣਾ ਘਰ ਬਣਿਆ।
ਨਹੀਂ, ਕੋਈ ਗੱਲ ਨਹੀਂ।
ਮੈਂ ਕੱਚੀ ਮੇਰੀ ਗੱਲ ਮੈਂ ਆਪ ਹੀ ਨਹੀਂ ਕਰੀ ਹੈਗੀ।
ਸਾਡੇ ਕੋਲ ਦਿਨ ਲਾਈ ਸੀ ਯਾਰ।
ਓਏ ਬਾਈ, ਉਹ ਕਰੋ ਬਾਈ, ਮੇਰੀ ਗੱਲ ਸੁਣ ਤਾਂ ਲੈ। ਉਹ ਫਿਰ ਗੱਲ ਤਾਂ ਸੁਣ ਲੈ ਇੱਕ ਮਿੰਟ, ਤੂੰ ਗੱਲ ਤਾਂ ਸੁਣ ਲੈ ਇੱਕ ਮਿੰਟ, ਤੂੰ ਗੱਲ ਤਾਂ ਸੁਣ ਲੈ ਇੱਕ ਮਿੰਟ, ਸੁਣਾ।
ਮੇਰੀ ਗੱਲ ਤਾਂ ਸੁਣ।
ਜਿੱਥੇ ਗੱਗੀ ਨੂੰ ਤਿੰਨ ਲਗਾ ਦੇਣੀ ਹੁੰਦੀ, ਉਹਦੇ ਦਾ ਭੈਣ ਦੀ ਖਵਾ ਕੇ ਕਾਨ ਭੁੱਕੀ ਦਾ ਇਹਨੂੰ।
ਬਾਈ, ਅਸੀਂ ਤਾਂ ਨਹੀਂ
ਤੇ ਦੋ ਨਗ ਨੇ, ਦੋਨੇ ਤੋਰ ਕੇ ਦਿਖਾਉਣੇ ਆ। ਤੇ ਪਸ਼ੂ ਮੰਡੀ ਮਾਨਸਾ ਤੇ ਪਹੁੰਚਿਆ ਹੋਇਆ ਸੀਗਾ, ਜਿਹੜੀ ਅੱਜ ਹਾਲਾਂਕਿ ਸ਼ੁੱਕਰਵਾਰ ਨੂੰ ਲੱਗਦੀ ਆ। ਹੈ ਇਹਨੂੰ ਲੈ ਚੱਲ ਬਾਈ ਸੋਹਣਿਆ। ਇੱਕ ਨੰਬਰ ਵਾਲੀ ਤੋਂ ਝੋਟੀ ਦੇ ਦਰਸ਼ਨ ਕਰੋ ਤੁਰਦੀ ਦੇ। ਥਣ ਕੱਲਾ ਕੱਲਾ ਵਧੀਆ, ਬੰਦ ਲੇਵ ਦੀ ਹੈ, ਸਾਫ ਲੇਵਾ ਵਧੀਆ ਤੇ ਪੂਛੋ ਜੈਡ ਬਲੈਕ ਆ। ਸਿੰਗ ਥੋੜੇ ਜਿਹੇ ਖੁੱਲੇ ਨੇ ਤੇ ਵਧੀਆ ਕੱਦ ਕਾਠ, ਢਾਂਚਾ, ਬੋਡੀ ਢਾਂਚਾ ਸਾਰਾ ਵਧੀਆ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ, ਕਿੰਨਾ ਕੁ ਦੁੱਧ ਆ, ਕੀ ਗੱਲਬਾਤ ਆ। ਤੇ ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਸ਼ੇਅਰ ਜ਼ਰੂਰ ਕਰ ਦਿਓ ਚੰਗੀ ਲੱਗੀ ਵੀਡੀਓ, ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਰੂਟੀਨ ਦੇ ਵਿੱਚ ਇਹੋ ਜਿਹੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕੋਈ ਵੀ ਕਾਰੋਬਾਰ ਆ ਜਾਂ ਮੰਨ ਲਓ ਮੱਝਾਂ ਦੀ ਆ, ਕਿਸੇ ਵੀ ਪ੍ਰਕਾਰ ਦੀ ਐਡ ਕਰਾਉਣੀ, ਉਹ ਵੀ ਸੰਪਰਕ ਕਰ ਸਕਦਾ ਆਪਣੇ ਨਾਲ। ਤੇ ਬਾਕੀ ਬਾਈ ਤੋਂ ਜਾਣਕਾਰੀ ਲੈਣੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸਿਓ।
ਨਾਮ ਬਾਈ ਭਜਨਾ।
ਭਾਈ ਨੇ ਪਿੰਡ ਕਿਹੜਾ ਬਾਈ?
ਪਿੰਡ ਨੰਗਲ ਖੁਰਦ, ਜ਼ਿਲ੍ਹਾ ਮਾਨਸਾ। ਨੰਗਲ ਖੁਰਦ ਜੀ, ਹਾਂ।
ਛੋਟਾ ਨੰਗਲ।
ਹਾਂਜੀ।
ਠੀਕ ਹੈ, ਜ਼ਿਲ੍ਹਾ ਮਾਨਸਾ ਨਾ?
ਜ਼ਿਲ੍ਹਾ ਮਾਨਸਾ।
ਭਾਈ ਨੇ ਨੰਬਰ ਬੋਲ ਬਾਈ ਇੱਕ ਵਾਰੀ।
94647 10511।
ਤੇ ਜੇ ਆਪਾਂ ਗੱਲ ਕਰ ਲਈਏ ਭਾਈ ਨੇ ਕੰਮ ਆਪਣਾ ਵਪਾਰ ਦਾ ਕਿ ਬਾਈ ਵੈਸੇ?
ਹਾਂ, ਕੰਮ ਵਪਾਰ ਦਾ ਬਾਈ।
ਵਪਾਰ ਦਾ।
ਹਾਂ।
ਤੇ ਜਿਹੜੀ ਆਪਾਂ ਤੋਰ ਕੇ ਦਿਖਾਈ ਝੋਟੀ ਬਾਈ, ਇਹ ਕਿੰਨਵੇਂ ਸੂਏ ਹੈਗੀ?
ਇਹ ਤੀਜਾ ਸੂਆ ਬਾਈ।
ਤੀਜਾ ਸੂਆ।
ਹਾਂਜੀ।
ਕਾਹ ਦਿਨ ਹੋ ਗਿਆ ਅੱਜ?
ਸੂਈ ਇਹਨਾਂ ਨੂੰ ਬਾਈ 10 ਦਿਨ ਹੋ ਗਏ ਪੂਰੇ।
10 ਦਿਨਾਂ ਦੀ ਸੂਈ ਆ, ਮਗਰ ਬੱਚਾ?
ਮਗਰ ਕੱਟੀ ਹੈ ਜੀ।
ਮਗਰ ਕੱਟੀ ਆ ਮਿੱਤਰੋ, 10 ਦਿਨਾਂ ਦੀ ਸੂਈ ਆ।
ਹਾਂਜੀ।
ਤੇ ਪੂਛੋਂ ਜੈਡ ਬਲੈਕ ਆ, ਥਣ ਲੇਵਾ ਸਾਫ ਆ।
ਹਾਂਜੀ ਹਾਂਜੀ।
ਭਾਈ ਨੇ ਦੁੱਧ ਬਾਈ ਕਿੰਨਾ ਤਿਆਰ ਪ੍ਰੋਪਰ ਹੁਣ?
ਦੁੱਧ ਬਾਈ ਇਸ ਵਕਤ 13 ਕਿਲੋ ਦੇ ਜਮਾ ਆਪਾਂ ਡੱਬੇ ਮਰਵਾ ਕੇ ਦੇਵਾਂਗੇ, ਚਾਹੇ ਦੋ ਡੰਗ, ਚਾਰ ਡੰਗ, ਜਿੰਨੇ ਮਰਜ਼ੀ ਚੋ ਲੇ ਅਗਲਾ।
ਜੋਖ ਦੇਗਾ? ਤਸੱਲੀ ਕਰ ਲੈ, ਪੈਸੇ ਫੇਰ ਦੇ ਵੀ।
ਹਾਂ ਹਾਂ ਹਾਂ।
14 ਕਿਲੋ ਕਿ 13?
13, 13 ਹੁਣ ਚਵਾ ਕੇ ਦੇਵਾਂ, 15 ਕਿਲੋ ਦੁੱਧ ਦੇਣਾ ਮੈਨੇ ਪੂਰਾ ਇਹਨੇ।
13 ਕਿਲੋ ਬਾਈ ਕਹਿੰਦਾ ਹੁਣ ਇਸ ਟਾਈਮ ਤਿਆਰ ਆ।
ਹਾਂਜੀ।
ਦੋ ਟਾਈਮ ਚੋ, ਚਾਰ ਟਾਈਮ ਚੋ, ਖੁੱਲਾ ਸੱਦਾ।
ਹਾਂ, ਜਿੰਨਾ।
ਠੀਕ ਆ, 15 ਕਿਲੋ ਦੀ ਗਾਰੰਟੀ ਆ।
ਹਾਂ, ਜੇ ਕੋਈ ਦੂਰੋਂ ਆਉਂਦਾ, ਆਪਾਂ ਆਉਣ ਜਾਣ ਦਾ ਕਿਰਾਇਆ ਦੇਵਾਂਗੇ, 13 ਚੋਂ 2.75 ਹੋ ਜੇ, ਹਾਂ।
ਜੇ ਨਾ ਪੂਰਾ ਜੇ ਬਾਈ ਕਹਿੰਦਾ 13 ਚੋਂ 2.75 ਵੀ ਹੋ ਗਿਆ ਨਾ, ਦੂਰੋਂ ਆਇਆ ਬੰਦਾ, ਕਿਰਾਇਆ ਭਾੜਾ ਦੇ ਕੇ ਤੋਰਾਂਗੇ।
ਹਾਂ, ਆਪਾਂ ਕਿਰਾਇਆ ਹਾਂ।
ਠੀਕ ਆ, ਰਹਿਣ ਸਹਿਣ ਦਾ ਪ੍ਰਬੰਧ ਹੈਗਾ?
ਹਾਂ ਹਾਂ, ਕੋਈ ਦਿੱਕਤ।
ਕਈ ਵਾਰ ਭਰਾ ਦੂਰੋਂ ਵੀ ਆ ਜਾਂਦਾ, ਅਗਲਾ ਕਹਿੰਦਾ ਰਹਿਣ ਸਹਿਣ ਦਾ ਪ੍ਰਬੰਧ ਹੋਊ ਕਿ ਨਾ? ਸਾਰਾ ਪ੍ਰਬੰਧ ਆ ਬਾਈ ਜੀ, ਆ ਕੇ ਰਹੋ।
ਸਭ ਓਕੇ ਆ।
ਰੋਟੀ ਪਾਣੀ ਮਿਲੂ ਸਾਰਾ, ਚੈੱਕ ਕਰਕੇ ਤਸੱਲੀ ਕਰਕੇ ਫੇਰ ਲਿਓ।
ਹਾਂ।
ਤੇ ਭਾਈ ਨੇ ਮੁੱਕਦੀ ਗੱਲ ਆਂਦੀ ਆ ਬਾਈ, ਰੇਟ ਕੀ ਹੈ ਜਮਾ ਜਾਇਜ਼?
ਮੁੱਲ ਬਾਈ 1.30 ਹੈ ਇਹਦਾ। ਹਾਂ।
ਹਾਂ ਨਾ ਕਿੰਨੇ ਦੇ ਕੇ ਜਾਣੀ? ਨਹੀਂ ਮੋੜ ਕੇ ਲੈ ਜਾਣੀ?
ਹਾਂ ਨਾ, ਇੱਕ ਵੀਹ ਤੋਂ ਘੱਟ ਦਿੰਦੇ ਨਹੀਂਗੇ।
ਨਹੀਂ ਮੋੜ ਕੇ ਲੈ ਜਾਣੀ?
ਹਾਂ, ਮੋੜ ਕੇ ਲੈ ਜਾਂ, ਦੁੱਧ ਜਿੰਨਾ ਕਹਿੰਦਾ ਚਵਾ ਕੇ ਦੇਵਾਂਗੇ।
ਦੁੱਧ ਦੀ ਬਾਈ ਕਹਿੰਦਾ 100% ਗਾਰੰਟੀ ਆ।
ਹਾਂ।
ਠੀਕ ਆ, ਇੱਕ 20 ਦੀ ਵਿਕ ਗਈ ਵਿਕ ਗਈ, ਨਹੀਂ ਕਹਿੰਦਾ ਮੋੜ ਕੇ ਲੈ ਜਾਂਗੇ।
ਹਾਂ।
ਠੀਕ ਆ, ਦੁੱਧ ਵਾਲੀ ਮੈਂਹ ਗੀ, ਜੇ ਕਿਸੇ ਭਰਾ ਨੇ ਦੁੱਧ ਪਾਉਣਾ ਤਾਂ ਵਧੀਆ ਦੁੱਧ ਕੱਢ ਦੂਗੀ। ਬਾਕੀ ਜਿਹੜੀਆਂ ਬਾਡੀ ਸਟਰਕਚਰ, ਢਾਂਚਾ, ਸਾਰਾ ਚੀਜ਼ਾਂ ਦੱਸਦੀਆਂ ਨੇ।
ਜਾਤ ਵਾਲੀ
ਮੈਂ, ਜਾਤ ਵਾਲੀ ਮੈਂਹ ਹੈਗੀ। ਤੇ ਬਾਕੀ ਭਾਈ ਨੇ ਨਾ ਬਾਈ ਨਾਲ ਸੰਪਰਕ ਕਰਦੇ, ਦੋ ਤਿੰਨ ਟਾਈਮ ਚੋ ਕੇ ਦੇਖ ਸਕਦੇ ਹੋ।
ਹਾਂ।
ਤੇ ਤੋਰ ਬਾਈ ਦੂਜੇ ਨੰਬਰ ਤੇ। ਇੱਕ ਹੋਰ ਦਿਖਾਉਣੇ ਆਪਾਂ, ਇਹਦਾ ਵੀ ਥਣ ਲੇਵਾ ਬਿਲਕੁਲ ਸਾਫ਼ ਆ ਤੇ ਉਰਾਂ ਨੂੰ ਜਾਵੇ ਤੇ ਮੋਟਾ ਥਣ ਲੱਗਿਆ।
ਦੁੱਧ ਵਾਲੀਆਂ ਦੋਨੇ ਮਈਆਂ ਦੁੱਧ
ਇਹ ਵੀ ਮੱਝ ਦੁੱਧ ਵਾਲੀ ਆ, ਜਾਤ ਵਾਲੀ ਆ, ਦੇਖੋ।
क्या आप भी चाहते हैं अपने पशु की बड़ी लेवटी? तो देर किस बात की है, आज से ही अपने पशु को राइट टच पिलाना शुरू कर दो।
ताकि आपके पशु की लेवटी बड़ी हो और वो सुंदर दिखाई दे। और इसको आप 10 ml रोटी पे चोपड़ के खिला सको। राइट एच ने आप हर एक दवाइयाँ की दुकान पे और ऑनलाइन भी खरीद सकते। और अधिक जानकारी के लिए इस नंबर पे कांटेक्ट कर सकते हैं आप, 7890042000।
ਦੇਖੋ ਜਮਾ ਥਣ ਲੇਵਾ, ਬੋਡੀ ਢਾਂਚਾ ਤੇ ਅਡਰ ਬਹੁਤ ਸੋਹਣਾ ਤਿਆਰ ਕਰਿਆ ਹੋਇਆ। ਤੇ ਫਸਵੇਂ ਅਡਰ ਦੀ ਮੈਂ ਥੋੜਾ ਬੱਚੇ ਦਾ ਜ਼ਿਆਦਾ ਕਰਦੀ ਹੈ ਨਾ, ਤਾਜੀ ਸੂਈ ਕਰਕੇ। ਦੇਖੀ ਬਾਈ, ਥੋੜਾ ਜਿਹਾ ਬੱਚੇ ਦਾ ਤਾਜੀ ਸੂਈ ਕਰਕੇ ਪਸ਼ੂ ਕਰਦੀ ਕਰਦਾ। ਤੇ ਥਣ ਲੇਵਾ ਇੱਕ ਨੰਬਰ ਆ, ਧਾਰ ਧੂਰ ਬਾਕੀ ਬਾਈ ਨੇ ਕਰਦਾ। ਭਾਈ ਨੇ ਜੇ ਇਹਨੂੰ ਗੱਲ ਕਰੀਏ ਬਾਈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ 10 ਦਿਨ ਹੋ ਗਏ।
10 ਦਿਨ।
ਹਾਂਜੀ।
ਮਗਰ ਕੱਟੀ?
ਮਗਰ ਕੱਟੀ ਇਹਦੇ ਵੀ।
ਠੀਕ ਆ। ਤੇ ਕਿੰਨਵੇਂ ਸੂਏ ਹੈਗੀ?
ਸੂਆ ਇਹ ਵੀ ਤੀਜਾ ਬਾਈ।
ਤੀਜਾ ਸੂਆ ਮਿੱਤਰੋ, 10 ਦਿਨਾਂ ਦੀ ਸੂਈ ਆ। ਠੀਕ ਆ।
ਹਾਂਜੀ।
ਮਗਰ ਕੱਟੀ ਆ। ਦੁੱਧ ਹੁਣ ਇਸ ਟਾਈਮ?
ਦੁੱਧ 13 ਕਿਲੋ ਇਹਦੇ ਥੱਲੇ ਆ ਪੂਰਾ।
ਪੂਰਾ?
ਪੂਰਾ ਜਮਾ।
13 ਕਿਲੋ ਦੁੱਧ ਇਹਦੇ ਥੱਲੇ ਆ।
ਹਾਂਜੀ।
ਤਲਾਈ ਕਰ ਸਕਦੇ ਹੋ ਨਾ?
ਹਾਂਜੀ, ਜਮਾ ਦੋ ਟਾਈਮ ਚਾਰ ਟਾਈਮ ਜਿੰਨਾ ਵਾਲੇ ਦਾ ਜੀ ਕਰੇ।
ਤੇ ਕਿੰਨੀ ਕੁ ਉਮੀਦ ਆਪਾਂ ਨੂੰ ਭਾਈ ਨੇ ਮੰਨ ਲਾ ਪਾ 15 ਦੇ ਦੂਗੀ?
15 ਕਿਲੋ ਦੁੱਧ ਦੇਊ ਬਾਈ ਮੈਂ। ਹਾਂ।
ਠੀਕ ਆ। ਤੇ ਆਪਾਂ ਮੰਨ ਲਾ ਤਸੱਲੀ ਚਾਰ ਟਾਈਮ ਕਰ ਸਕਦੇ ਹਾਂ।
ਭਾਵੇਂ ਪੰਜ ਟਾਈਮ ਚੋਵੇ ਵਾਲਾ, ਜਦੋਂ ਵਾਲੇ ਤਸੱਲੀ ਹੋਊਗੀ ਉਦੋਂ ਲੈ ਜਾਵੇ।
ਬਿਲਕੁਲ ਬਾਈ, ਦੋਨੇ ਮੱਝਾਂ ਜਾਤ ਵਾਲੀਆਂ, ਬਰੀਡ ਵਾਲੀਆਂ, ਜਿਵੇਂ ਆਪਾਂ ਕਹਿ ਦਈਏ, ਚੰਗਾ ਦੁੱਧ ਕੱਢਦੀਆਂ। ਠੀਕ ਆ, ਵਧੀਆ ਸਾਫ ਸੁਥਰੀਆਂ ਨੇ। ਤੇ ਧਾਰ ਧੂਰ ਕਿਵੇਂ ਭਾਈ ਨੇ?
ਮਹਾ ਇੱਕ ਨੰਬਰ ਆ ਬਾਈ, ਉਹਦਾ ਥਣ ਲੇਵਾ ਦੱਸੀ ਜਾਂਦਾ ਮਈਆਂ ਦਾ।
ਥਣ ਲੇਵਾ ਦੱਸੀ ਜਾਂਦੇ, ਇੱਕ ਵਾਰੀ ਤੁਰਦੀ ਹੋਰ ਚੈੱਕ ਕਰ ਲਓ।
ਉਹਦਾ ਪੁੱਛਣ ਦੀ ਲੋੜ ਨਹੀਂ।
ਸਾਫ ਥਣ ਲੇਵੇ ਦੀ ਮੈਂ ਚੰਗੀ। ਤੇ ਰੇਟ ਭਾਈ ਨੇ? ਹਾਂ ਨਾ।
ਰੇਟ ਇਹਦਾ ਵੀ ਬਾਈ 1.30 ਆ।
1.20 ਦੇ ਦਾਂਗੇ।
ਹਾਂ, 1.20 ਤੋਂ 100 ਦਾ ਨੋਟ ਨਹੀਂ ਘੱਟ ਦੇਣੀਆਂ ਹੈਗੀਆਂ ਦੋਨੇ।
ਮਾਨਤਾਨ ਕਰਨੀ ਨਹੀਂ ਮੰਨ ਲਾ?
ਨਾ ਨਾ, ਜਮਾ ਆਪਾਂ ਪਹਿਲੀ ਖਿੱਚ ਕੇ ਗੁੱਸੇ ਰਹਿ ਰਾਜੀ ਰਵੇ।
ਗੁੱਸੇ ਹੋ ਜਾਏ ਜੇ ਰਾਜੀ ਹੋ ਜਾਏ। ਬਾਈ ਕਹਿੰਦਾ 1.20 ਤੋਂ 100 ਰੁਪਿਆ ਘੱਟ ਨਹੀਂ ਕਰਦਾ।
ਮੁੱਲ ਕਰਾਉਣਾ 1.40 ਹੈਗਾ।
ਹਾਂ, ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰੀ ਜਾਓ।
ਹਾਂ।
ਠੀਕ ਆ, ਰੇਟ ਫਿਕਸ ਆ 1,20,000।
ਹਾਂ, ਦੁੱਧ ਜਿੰਨਾ ਹੈਗਾ ਮੈਂ ਦਾ ਲੇਵਾ ਵੀ ਦੱਸਦਾ ਹੈਗਾ।
ਹਾਂ, ਜੇ ਜੱਜ ਦੇ ਤਾਂ ਫੋਨ ਕਰਿਓ, ਆ ਕੇ ਚੈੱਕ ਕਰਿਓ। ਠੀਕ ਆ, ਲੇਵੇ ਦੱਸਦੇ ਆ ਮੈਂ ਦੇ, ਦੁੱਧ ਮਿਣ ਕੇ ਲੈ ਜਾਓ, ਗਾਰੰਟੀ ਦੇ ਜਾਂਦਾ ਬਾਈ ਜੀ 100% ਜਮਾ ਹਨਾ। 13 ਕਿਲੋ ਦੀ ਓਟ ਤੇ ਆ, ਜੋਖ ਕੇ ਲੈ ਜਾਓ। 15-15 ਕਿਲੋ ਵਾਲੀਆਂ ਮੱਝਾਂ ਨੇ ਬਾਈ ਕਹਿੰਦਾ, 13 ਕਿਲੋ ਦੋ ਟਾਈਮ ਚੋ ਚਾਰ ਟਾਈਮ ਚੋ ਤਸੱਲੀ ਕਰ ਲਓ।
ਅੱਛਾ, ਫਵੇੜਾ ਵਰਗਾ ਲੇਵਾ ਪਿਆ ਬਾਈ ਯਾਰ, ਦੇਖੀ ਜਾਂਦਾ ਬਾਕੀ ਸਾਰਾ।
ਪਿੰਡ ਬਾਈ ਦਾ ਛੋਟਾ ਨੰਗਲ ਆ।
ਹਾਂ, ਜ਼ਿਲ੍ਹਾ ਮਾਨਸਾ।
ਠੀਕ ਹੈ, ਜ਼ਿਲ੍ਹਾ ਮਾਨਸਾ ਰਹਿ ਜਾਂਦਾ। ਇੱਕ ਵਾਰੀ ਨੰਬਰ ਹੋਰ ਬੋਲ।
94647 10511।
ਘਰੇ ਵੀ ਹੁੰਦੀਆਂ ਆਪਣੇ ਕੋਲੇ?
ਹਾਂਜੀ।
ਘਰੇ ਖੜੀਆਂ ਹੁੰਦੀਆਂ ਦੋ ਕਈ ਵਾਰ ਅਗਲਾ ਕਹਿੰਦਾ ਰਿਸ਼ਤੇ ਘਰੋਂ ਲੈਣੀਆਂ।
ਘਰੇ ਪੰਜ ਸੱਤ ਮਈਆਂ ਖੜੀਆਂ ਰਹਿੰਦੀਆਂ ਜੀ। ਹਾਂ ਹਾਂ।
ਘਰੇ ਵੀ ਬਾਈ ਕੋਲੇ ਖੜੀਆਂ ਹੁੰਦੀਆਂ ਪੰਜ ਚਾਰ ਪਸ਼ੂ ਤਾਜ਼ੇ ਸੂਏ।
ਹਾਂ, ਹੁਣ ਵੀ ਖੜੇ ਨੇ
ਤਸੱਲੀ ਕਰਿਓ, ਜਦੋਂ ਮਰਜ਼ੀ ਆ ਜਾਓ, ਘੰਟੀ ਕਰਿਓ।
ਹਾਂਜੀ।
ਤੇ ਘਰੇ ਤੁਸੀਂ ਆ ਕੇ ਪੂਰੀ ਜਾਂਚ ਪਰਖ ਕੇ ਕੋਈ ਵੀ ਪਸ਼ੂ ਖਰੀਦਣਾ ਤਾਂ ਖਰੀਦ ਸਕਦੇ।
ਬਸ ਲੈਣ ਵਾਲਾ ਬੰਦਾ ਫੋਨ ਲਾਵੇ, ਸਵਾਦ ਲੈਣ ਵਾਲਾ ਨਾ ਲਾਵੇ।
ਹਾਂ ਬਿਲਕੁਲ, ਕਈ ਵਾਰ ਅਗਲਾ ਪੁੱਛੀ ਜਾਂਦਾ, ਜਿਹੜੇ ਭਰਾ ਨੇ ਮੱਝ ਖਰੀਦਣੀ ਆ, ਰੇਟ ਤੁਹਾਨੂੰ ਦੱਸਤਾ, 100 ਰੁਪਏ ਵੀ ਘੱਟ ਨਹੀਂ ਹੋਣਾ, ਉਹੀ ਫੋਨ ਲਾਇਓ।
ਚਵਾ ਕੇ ਦੇਵਾਂਗੇ ਦੋ ਟਾਈਮ ਚੋ, ਚਾਰ ਚੋ, ਜਦੋਂ ਤਸੱਲੀ ਹੋਊਗੀ ਉਦੋਂ ਮਈਆਂ ਲੈ ਜਾਣਾ।
ਬਿਲਕੁਲ।
ਠੀਕ ਹੈ ਜੀ।
ਓਕੇ।
ਓਕੇ ਬਾਈ।
ਲੈ ਮਿੱਤਰੋ ਨੇ ਇੱਕ ਝੋਟੀ ਹੋਰ ਦਿਖਾਉਣ ਲੱਗੇ ਤਾਜੀ ਸੂਈ, ਤੁਰਦੀ ਇੱਕ ਵਾਰੀ ਚੈੱਕ ਕਰੋ। ਥਣ ਲੇਵਾ ਸਾਫ ਆ ਬਿਲਕੁਲ, ਚੰਗਾ ਸਪੇਸ ਤੇ ਥਣ ਲੱਗਿਆ ਹੋਇਆ ਤੇ ਟਾਈਟ ਲੇਵੇ ਦੇ ਪੂਰੇ ਜਮਾ ਦੀਂਦਾ ਲੇਵਾ, ਮੱਝ ਤੁਰਦੀ ਦਾ ਟਾਈਟ ਆ, ਹਵਾਨਾ ਪੂਰਾ ਟਾਈਟ ਆ। ਤੇ ਬਾਈ ਨੂੰ ਦੁੱਧ ਪੁੱਛਾਂ ਕਿੰਨਾ ਕੱਢੂਗੀ। ਝੋਟੀ ਚੰਗੀ ਆ ਤੇ ਇੱਕ ਨਗ ਹੀ ਲੈ ਕੇ ਆਉਂਦਾ ਹੁੰਦਾ ਬਾਈ ਆਏ ਵਾਰ।
ਮੈਂ ਕਦੇ ਨਹੀਂ ਦੋ ਦੇਖੀ ਹਨਾ ਬਾਈ?
ਨਹੀਂ ਬਾਈ, ਘਰੇ ਹੁੰਦੀਆਂ, ਮੰਡੀ ਤੇ ਇੱਕੋ ਹੀ ਲਿਆਉਣੇ ਫਿਰ।
ਮੰਡੀ ਦਾ ਸੌਂਕੇ ਆਇਆ ਨਾ ਵੀ ਨਾ ਗੇੜਾ ਫੇੜਾ ਆ ਜਾਂਦਾ ਹਨਾ। ਤੇ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ।
ਸਤਿ ਸ਼੍ਰੀ ਅਕਾਲ ਬਾਈ।
ਤੇ ਇੱਕ ਵਾਰੀ ਨਾਮ ਦੱਸੀ ਆਪਣਾ।
ਗੁਰਮੀਤ ਬਾਈ।
ਗੁਰਮੀਤ, ਪਿੰਡ ਕਿਹੜਾ ਸੀ ਆਪਣਾ?
ਠੂਠਿਆਂ ਵਾਲੀ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ ਨਾ। ਮੋਬਾਈਲ ਨੰਬਰ ਹੀ ਬੋਲਦਾ ਜਿਹਦਾ।
8283388083।
ਜੇ ਆਪਾਂ ਝੋਟੀ ਦੀ ਗੱਲ ਕਰ ਲਈਏ ਬਾਈ, ਕਿੰਨੇ ਸੂਏ ਆ?
ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਿਆ ਮਹੀਨਾ।
ਮਹੀਨਾ। ਇੱਕ ਮਹੀਨੇ ਸੂਈ ਹੈ ਮਿੱਤਰੋ। ਤੇ ਦੁੱਧ ਗੁਰਮੀਤ ਹੁਣ?
ਦੁੱਧ 14 ਕਿਲੋ ਮਿਣ ਕੇ ਦੇ ਹਾਂ ਘਰੇ।
ਪੂਰਾ? 14 ਕਿਲੋ, ਤਸੱਲੀ ਕਰ ਲਿਓ। ਬਾਈ ਕਹਿੰਦਾ ਕੰਡਾ ਲਾ ਕੇ ਲੈ ਜਾਓ, ਠੀਕ ਆ, ਗਾਰੰਟੀ ਦਿਓ ਪੂਰੀ ਜਮਾ। ਕੰਡਾ ਤੁਸੀਂ ਲਿਆਉਣਾ, ਦੋ ਤਿੰਨ ਟਾਈਮ ਤਸੱਲੀ ਤੁਸੀਂ ਕਰਨੀ।
ਮਹਾ ਬਾਈ ਚਾਰ ਟਾਈਮ ਕਰਕੇ ਜਾ।
ਤੇ ਗੁਰਮੀਤ, ਮੰਨ ਲਾ ਦੁੱਧ ਦੀ ਕਿੰਨੀ ਕੁ ਉਮੀਦ ਲਾ ਕੇ ਚੱਲਦਾ ਬਾਈ?
ਬਸ ਦੁੱਧ ਦੇ ਬਾਈ ਹੋਰ ਦੇ ਦੂ ਕਿਲੋ।
ਬਾਹਲਾ ਨਹੀਂ।
ਹਾਂ ਹਾਂ, ਐਵੇਂ ਉਹ ਗੱਲਾਂ ਦਾ।
ਬਾਹਲਾ ਮੈਂ ਆਪਾਂ ਕਹੀਏ 15 16 ਹਨਾ, ਉਹਦਾ ਫਾਇਦਾ ਨਹੀਂ।
ਨਾ, ਨਾ,
ਤੇ ਆਖਰ ਤੇ ਗੱਲ ਐ ਗੁਰਮੀਤ ਰੇਟ ਦੀ ਬਾਈ।
ਰੇਟ 1.20 ਆ ਬਾਈ।
1.20। ਕਿੰਨਾ ਮਾਨਤਾਨ ਕਰ ਦੇਂਗਾ?
ਤੇਰੀ ਵੀਡੀਓ ਦੇਖ ਕੇ 10 ਦਾ ਬੱਚਾ ਲਾ ਦਾਂਗੇ ਯਾਰ।
ਇੱਕ ਦਸ ਤੇ?
ਹਾਂ।
ਮਾਨਤਾਨ ਮਾੜਾ ਮੋਟਾ ਹੋਰ ਹੋਣਾ?
ਮਾਨਤਾਨ ਹੋਰ ਹੋ ਜੂ ਮੌਕੇ ਤੇ।
ਠੀਕ ਆ। ਬਾਈ ਕਹਿੰਦਾ 1.10 ਤੇ ਬੱਚਾ ਲਾ ਦਾਂਗੇ, ਮਾੜਾ ਮੋਟਾ ਚੱਲ ਹੋਰ ਕਰਦੇ ਮਾਨਤਾਨ, ਮੁੜਨ ਨਹੀਂ ਦਿੰਦੇ ਕਹਿਣ ਦਾ।
ਹਾਂ ਹਾਂ, ਚਵਾਈ ਇੱਕ ਨੰਬਰ।
ਕੋਈ ਬੰਦਾ ਅਜੇ ਮੁੜਨ ਨਹੀਂ ਦਿੰਦਾ। ਬਾਈ ਕਹਿੰਦਾ ਚਵਾਈ ਇੱਕ ਨੰਬਰ ਆ, ਤਸੱਲੀ ਕਰ ਲਿਓ ਪੂਰੀ ਜਮਾ, ਜਾਂਚ ਪਰਖ ਕੇ ਦੁੱਧ ਤੋਲ ਕੇ ਦੇਖ ਲਿਓ, ਠੀਕ ਆ, ਤਸੱਲੀ ਕਰਕੇ ਫੇਰ ਲੈ ਕੇ ਜਾਇਓ।
ਹਾਂ।
ਪਿੰਡ ਬਾਈ ਦਾ ਠੂਠਿਆਂ ਵਾਲੀ ਆ, ਜ਼ਿਲ੍ਹਾ ਮਾਨਸਾ, ਤੇ ਗੁਰਮੀਤ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਪੂਰੀ ਤਸੱਲੀ ਕਰਕੇ ਫੇਰ ਝੋਟੀ ਖਰੀਦ ਸਕਦੇ ਹੋ। ਇੱਕ ਵਾਰੀ ਹੋਰ ਬੋਲੋ।
828338 80083।
ਇਹ ਬਾਈ ਦਾ ਨੰਬਰ ਆ। ਬਾਕੀ ਘਰੇ ਇੱਕ ਦੋ ਹੁੰਦੀਆਂ ਹੁੰਦੀਆਂ ਨੇ, ਜਦੋਂ ਵੀ ਤੁਸੀਂ ਮਰਜ਼ੀ ਤਸੱਲੀ ਕਰਕੇ ਖਰੀਦ ਸਕਦੇ ਹੋ। ਲੈ ਮਿੱਤਰੋ ਨਾ ਬੂਰੀਆਂ ਦਿਖਾਉਣੇ ਆ, ਜਿਹੜੇ ਭਰਾ ਕਹਿੰਦੇ ਹੁੰਦੇ ਸੀ ਬੂਰੀ ਲੈਣੀ ਆ। ਲੈ ਦੋ ਨਾਗ ਨੇ ਬੂਰੀਆਂ ਜਮਾ ਤਾਜ਼ੀਆਂ ਸੂਈਆਂ ਹੋਈਆਂ। ਲੈ ਤੋਰ ਬਾਈ ਇੱਧਰ ਨੂੰ ਲੈ ਕੇ ਜਾ ਕਰਾ। ਤੇ ਇੱਕ ਵਾਰੀ ਝੋਟੀ ਤੁਸੀਂ ਤੁਰਦੀ ਚੈੱਕ ਕਰੋ ਤੇ ਸਿੰਗ ਜ਼ਰੂਰ ਖੁੱਲਾ, ਬੱਚਾ ਕਾਲਾ, ਥਣ ਲੇਵਾ ਸਾਫ, ਇੱਕ ਨੰਬਰ ਬੰਨ ਜਮਾ ਨਾ। ਜੇ ਆਪਾਂ ਗੱਲ ਕਰੀਏ ਥਣ ਬਹੁਤ ਦੂਰ ਤੇ ਲੱਗਿਆ ਹੋਇਆ, ਗਿੱਠ ਗਿੱਠ ਪੈਂਦੀ ਆ, ਚਾਰੇ ਥਣ ਅਲੱਗ ਅਲੱਗ ਲੇਵਾ ਬਹੁਤ ਚੰਗਾ ਝੋਟੀ ਨੇ ਤਿਆਰ ਕਰਿਆ। ਤੇ ਪੂਰੀ ਗੱਲਬਾਤ ਬਾਈ ਨਾਲ ਕਰਾਂਗੇ। ਸਿੰਗ ਜ਼ਰੂਰ ਖੁੱਲੇ ਆ, ਝੋਟੀ ਚੰਗੀ ਆ, ਹੈ ਬੂਰੀ। ਜਿਹੜੇ ਭਰਾ ਕਹਿੰਦੇ ਨਾ ਬੂਰੀ ਝੋਟੀ ਲੈਣੀ ਆ, ਤੇ ਤੁਹਾਨੂੰ ਅੱਜ ਬੂਰੀ ਦਿਖਾਉਣਾ ਸਪੈਸ਼ਲ। ਆਇਆ ਬਾਈ ਉਹਨਾਂ ਨੂੰ ਬੰਨ ਕੇ।
ਬੰਨੀ ਦੇ।
ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਉਹਨਾਂ ਨੂੰ ਆ ਜਾ ਇੱਧਰ। ਤੇ ਬਾਈ ਨਾਮ ਦੱਸੀ ਪਹਿਲਾਂ ਤਾਂ।
ਨਿੱਕਾ ਬਾਈ।
ਨਿੱਕੇ, ਪਿੰਡ ਕਿਹੜਾ ਬਾਈ?
ਟੈਪੀ ਬਾਈ।
ਟੈਪੀ ਆ ਭਿੱਖੀ ਕੋਲੇ?
ਹਾਂ ਬਾਈ।
ਠੀਕ ਹੈ, ਜ਼ਿਲ੍ਹਾ ਮਾਨਸਾ ਨਾ?
ਹਾਂ ਜੀ।
ਨਿੱਕੇ ਨੰਬਰ ਬੋਲ ਬਾਈ।
62395 54214।
ਲੈ ਬਾਈ ਨਿੱਕਾ ਪਹੁੰਚਿਆ ਹੋਇਆ ਟੈਪੀ ਪਿੰਡ ਤੋਂ ਦੋ ਨਗ ਬੂਰੀਆਂ ਲੈ ਕੇ। ਨਿੱਕੇ, ਜੇ ਆਪਾਂ ਗੱਲ ਕਰ ਲਈਏ ਬਾਈ, ਕਿਵੇਂ ਸੂਏ ਝੋਟੀ ਹੈ?
ਇਹ ਦੂਜੇ ਸੂਏ ਆ ਬਾਈ।
ਦੂਜੇ ਸੂਏ। ਕਿੰਨੇ ਦਿਨ ਹੋ ਗਏ ਅੱਜ?
ਸੂਈ ਨੂੰ ਹੋ ਗਏ 15 ਦਿਨ ਬਾਈ ਇਹਨੂੰ।
15 ਦਿਨ। 15 ਦਿਨ ਸੂਈ ਆ।
14 ਕਿਲੋ ਦੁੱਧ ਤਿਆਰ ਹੈ ਇਸ ਵਕਤ।
14 ਕਿਲੋ ਪੂਰਾ ਤੋਲ ਦੇਗਾ?
ਜਮਾ ਬਾਈ, ਕੰਡੇ ਵਾਲਾ ਘਰੋਂ।
ਬਾਈ ਕਹਿੰਦਾ ਕੰਡਾ ਲਾ ਦਿਆਂਗੇ, 14 ਕਿਲੋ ਦੁੱਧ ਜਮਾ ਤਿਆਰ ਆ। ਬਾਕੀ ਹਵਾਨਾ ਦੱਸਦਾ ਮਿੱਤਰੋ, ਬਹੁਤ ਚੰਗਾ ਝੋਟੀ ਨੇ ਤਿਆਰ ਕਰਿਆ ਹੋਇਆ, ਥਣ ਲੇਵਾ ਇੱਕ ਨੰਬਰ ਜਮਾ ਹਨਾ, ਗਿੱਠ ਗਿੱਠ ਪੈਂਦੀ ਥਣਾ, ਧਾਰ ਧੂਰ ਕੇ ਮੈਂ ਨਿੱਕੇ।
ਇੱਕ ਨੰਬਰ ਆ ਬਾਈ, ਜਵਾਕ ਚੋਈ ਜਾਵੇ ਚਾਹੀਦੀ ਆ।
ਜਵਾਕ ਚੋਲੇ ਬਾਈ ਕਹਿੰਦਾ ਇੰਨੀ ਬੋਲੀ ਆ। ਤੇ ਝੋਟੀ ਚੰਗੇ ਦੇਖਣ ਨੂੰ ਪਤਾ ਲੱਗੀ ਜਾਂਦਾ, ਜੇ ਆਪਾਂ ਦੁੱਧ ਪਾਉਣ ਵਾਸਤੇ ਰੱਖਣੀ ਆ ਤਾਂ ਬਹੁਤ ਸੋਹਣੀ ਆ। ਤੇ ਨਿੱਕੇ ਰੇਟ ਦੀ ਗੱਲ ਆ ਜਾਂਦੀ ਬਾਈ ਮੁੱਕਦੀ।
ਰੇਟ ਬਾਈ 1.40।
ਮਾਨਤਾਨ ਕਿੰਨਾ ਕਰਦਾ?
ਮਾਨਤਾਨ ਮੌਕੇ ਤੇ ਕਰ ਦਿੰਦੇ।
ਮੌਕੇ ਤੇ।
ਹਾਂ।
ਰੇਟ ਮੰਡੀ ਹਿਸਾਬ ਕਰਨਾ।
ਮੰਡੀ ਆ ਸਰ।
ਰੇਟ 1,40,000 ਆ, ਮਾਨਤਾਨ ਹੋ ਜੂ ਬਾਈ ਕਹਿੰਦਾ, ਘਬਰਾਉਣ ਦੀ ਲੋੜ ਨਹੀਂ, ਠੀਕ ਆ, ਮੰਡੀ ਹਿਸਾਬ ਰੇਟ ਕਰਨਾ ਪੈਂਦਾ।
ਝੋਟੀ ਚੰਗੀ ਆ, ਦੂਜੇ ਸੂਏ ਹਨਾ?
ਹਾਂਜੀ।
ਤੇ ਬਾਕੀ ਤੁਸੀਂ ਬਾਈ ਪੂਰਾ ਦੁੱਧ ਮਿਣ ਕੇ ਫੇਰ ਖਰੀਦ ਸਕਦੇ ਹੋ। ਕੋਈ ਆਪਾਂ ਐ ਨਹੀਂ ਹੈਗਾ ਵੀ ਆਪਾਂ ਕਹਿ ਤਾ, ਆਪਾਂ ਇਸ ਗੱਲ ਤੇ ਬਾਰੀ ਬਾਰੀ ਕਹਿੰਦੇ ਹੁੰਦੇ ਵੀਡੀਓ 'ਚ ਵੀ ਦੁੱਧ ਬਾਈ ਤਿੰਨ ਟਾਈਮ ਚਾਰ ਟਾਈਮ ਚੋ ਕੇ ਦੇਖ ਲਿਓ, ਤਸੱਲੀ ਕਰਕੇ ਫੇਰ ਖਰੀਦਿਓ, ਕਿਉਂਕਿ 1,40,000 ਲਾਉਣਾ ਬਹੁਤ ਔਖਾ ਹੋ ਜਾਂਦਾ।
ਹਾਂਜੀ।
ਤੇ ਨਿੱਕੇ 2 ਨੰਬਰ ਦੀ ਝੋਟੀ ਬਾਈ, ਇਹ ਕਿੰਨਵੇਂ ਸੂਏ ਆ?
ਇਹ ਬਾਈ ਪਹਿਲੇ ਸੂਏ।
ਪਹਿਲੇ ਸੂਏ। ਤੋਰ ਮਾੜਾ ਜਿਹਾ ਪਹਿਲਾਂ ਇਹਨੂੰ ਇੱਕ ਵਾਰੀ, ਇੱਕ ਵਾਰੀ ਤੁਰਦੀ ਤੁਸੀਂ ਇਹ ਵੀ ਚੈੱਕ ਕਰ ਲਿਓ। ਲੇਵਾ ਥੋੜਾ ਜਿਹਾ ਜਿਵੇਂ ਆਪਾਂ ਕਹਿ ਦਈਏ ਘੱਟ ਹੈਗਾ, ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਪਹਿਲੇ ਸੂਏ ਹੈਗੇ, ਹਜੇ ਟਾਈਟ ਜਿਹਾ ਲੇਵਾ, ਜਿਵੇਂ ਆਪਾਂ ਕਹਿ ਦਈਏ ਖੋਲਿਆ ਜਿਹਾ ਨਹੀਂ ਹੈਗਾ। ਥਣ ਸਾਫ਼ ਨੇ, ਚਾਰੇ ਥਣ ਕੱਲੇ ਕੱਲੇ ਨੇ। ਤੇ ਜਾਂਦਾ ਇਹਦਾ ਵੀ ਲੰਕਮਾ ਬੋਰੀ ਵਾਲੇ ਵਾਂਗੂ, ਅਡਰ ਵਾਂਗੂ। ਝੋਟੀ ਚੰਗੀ ਆ, ਐਂ ਲਾ ਜਿਵੇਂ ਇਹਦੀ ਭੈਣ ਹੁੰਦੀ ਆ। ਤੇ ਸਿੰਗ ਸੁੰਗ ਇਹਦੇ ਵਾਂਗੂ ਆ, ਖੁੱਲਾ ਹੈਗਾ। ਪਹਿਲੇ ਸੂਏ ਝੋਟੀ ਇਹ ਵੀ ਚੰਗੀ ਆ, ਤਾਜ਼ੀ ਸੂਈ ਹੋਈ ਆ, ਬੱਚਾ ਮੂਹਰੇ ਬੈਠਾ।
ਮਹੀਨੇ ਦੀ ਸੂਈ ਆ ਬਾਈ ਇਹ।
ਤੇ ਹੈ?
ਮਹੀਨੇ ਦੀ ਸੂਈ ਆ।
ਮਹੀਨੇ ਸੂਈ। ਨਿੱਕੇ ਉਹਦੀ ਭੈਣ ਆ ਇਹ?
ਨਾ ਬਾਈ, ਊਂ ਅੱਡੋ ਅੱਡ।
ਅੱਛਾ, ਅੱਡੋ ਅੱਡ। ਊਂ ਸਿੰਗ ਸੁੰਗ
ਇੱਕ ਘਰੋਂ ਹੀ ਨੇ ਬਸ, ਅੱਡੋ ਅੱਡ ਹੀ ਲੈਤੇ।
ਹਾਂ, ਸਿੰਗ ਸੁੰਗ ਜਿਵੇਂ ਉਹਦੇ ਵਰਗੇ ਆ।
ਇੱਕੋ ਹੀ ਆ ਸੇਮ।
ਤੇ ਮੰਨ ਲਾ ਹੁਣ 1 ਮਹੀਨੇ ਸੂਈ ਹੋਈ ਆ।
ਹਾਂ ਬਾਈ।
ਦੁੱਧ ਬਾਈ ਕਿੰਨਾ?
ਇਹਦੇ ਥੱਲੇ ਬਾਈ ਗੱਪ ਜਿਹਾ ਮਰਜ ਮਰਾ 11 ਕਿਲੋ ਦੁੱਧ ਤਿਆਰ ਆ ਜਮਾ।
ਲੇਵਾ ਘੱਟ ਲੱਗਦਾ।
ਹਾਂ, ਲੇਵਾ ਬੰਦ ਲੇਵੇ ਦੀ ਆ, ਡੰਗ ਤੇ ਵੀ ਰੱਖਦੀ ਆ।
ਤਸੱਲੀ ਕਰਾ ਦੇਂਗਾ?
ਜਮਾਂ ਤਸੱਲੀ ਕਰਾ ਦਾਂਗੇ।
ਲੇਵੇ ਨੂੰ ਦੇਖ ਕੇ ਆਪਾਂ ਐਸਟੀਮੇਟ ਨਹੀਂ ਲਾ ਸਕਦੇ ਵੀ 11 ਕਿਲੋ ਦੁੱਧ ਹੋਊਗਾ, ਪਰ ਬਾਈ ਕਹਿੰਦਾ ਗਾਰੰਟੀ ਦੇਊਂਗਾ, ਚੋ ਕੇ ਦੇਖ ਲਿਓ, ਜੇ 11 ਹੋਏ ਤਾਂ ਲੈ ਜਾਓ, ਨਹੀਂ ਖੜੀ ਆ।
ਹਾਂ, ਖੜੀ ਆ ਬਾਈ, ਕੋਈ
ਬੰਦ ਲੇਵੇ ਦੀ ਆ, ਪਤਾ ਨਹੀਂ ਲੱਗਦਾ। ਠੀਕ ਆ, 1 ਮਹੀਨੇ ਸੂਈ ਆ, ਪਹਿਲਣ ਝੋਟੀ ਆ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਕਰੋ, ਚਾਰ ਟਾਈਮ ਕਰੋ। ਤੇ ਨਿੱਕੇ ਬਾਈ, ਰੇਟ ਦੀ ਗੱਲ ਆਂਦੀ ਇਹਦੀ।
ਰੇਟ ਬਾਈ ਇਹਦਾ 95, 90 ਦੀ ਦੇ ਦਾਂਗੇ।
5000 ਮਾਣ ਤਾਣ ਕਰ।
ਹਾਂ।
ਰੇਟ 95,000 ਆ, 5000 ਰੁਪਇਆ ਮਾਣ ਤਾਣ ਹੋ ਜੂ, 90,000 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ। ਦੁੱਧ 11 ਕਿਲੋ ਤੁਸੀਂ ਮਿਣਨਾ।
ਹਾਂਜੀ।
ਜਦੋਂ ਪੈਸੇ ਤੁਸੀਂ ਲਾਉਣੇ ਆ ਬਾਈ ਜੀ, ਮਿਣ ਕੇ ਦੇਖਿਆ ਕਰੋ ਦੁੱਧ।
ਠੰਡੀ ਸੀਲ ਬਹੁਤ ਆ, ਮਗਰ ਵੀ ਕੱਟੀ ਆ ਬਾਈ।
ਡੰਗਰ ਖਰੀਦਿਆ ਕਰੋ। ਆਪਾਂ ਬਾਰ-ਬਾਰ ਕਹਿੰਦੇ ਆ ਵੀ ਧੋਖਾਧੜੀ ਹੋਣ ਤੋਂ ਬਚਿਓ, ਵੀ ਜਦੋਂ ਵੀ ਪਸ਼ੂ ਖਰੀਦਣਾ ਬਾਈ ਦੁੱਧ ਮਿਣ ਕੇ ਦੇਖੋ, ਜਿੰਨਾ ਬਾਈ ਨੇ ਦੱਸਿਆ ਓਨਾ ਸਾਈ ਬਿਆਨਾ ਕਰ ਲਓ, ਚੋ ਕੇ ਦੇਖੋ ਤਿੰਨ ਟਾਈਮ ਚਾਰ ਟਾਈਮ ਤਸੱਲੀ ਕਰਕੇ ਝੋਟੀ ਖਰੀਦਿਓ, ਠੀਕ ਆ।
ਚਵਾ ਦਾਂਗੇ ਬਾਈ ਜਮਾਂ।
ਇੱਕ ਵਾਰੀ
के थारी भैंस भी नए दूध कोनी होंदी या बार बार फिर जा है या फिर बांझ है, तो टेंशन लेण की कोई जरूरत कोनी। तो अपने पशुआं नै रोजाना राइट मीन 50 ग्राम खुआओ, इन समस्याओं तै फिर छुटकारा पाओ और अपने पशु तै हर साल एक बच्चा पाओ। और भी किमे बूझना हो थमने तो इस नंबर पे कांटेक्ट कर लियो, 7890042000।
ਆਪਾਂ ਹੋਰ ਬੋਲਦੇ ਨੇ। ਨਿੱਕੇ, ਪਿੰਡ ਆਪਣਾ ਢੈਬੀ?
ਹਾਂ ਬਾਈ।
ਜ਼ਿਲ੍ਹਾ ਮਾਨਸਾ ਨਾ?
ਜ਼ਿਲ੍ਹਾ ਮਾਨਸਾ।
ਭਿੱਖੀ ਤੋਂ ਕਿੰਨੇ ਕਿਲੋ?
ਭਿੱਖੀ ਤੇ 7 ਕਿਲੋਮੀਟਰ ਅੱਗੇ।
7 ਕਿਲੋਮੀਟਰ ਦੂਰੀ ਤੇ ਆ ਭਿੱਖੀ ਤੋਂ, ਮੇਨ ਰੋਡ ਤੇ ਹੀ ਰਹਿ ਜਾਂਦਾ ਜਦੋਂ ਆਪਾਂ ਸੁਨਾਮ ਨੂੰ ਜਾਂਦੇ ਆ।
ਹਾਂ ਬਾਈ।
ਠੀਕ ਆ, ਤਾਂ ਫੋਨ ਕਰਿਓ ਬਾਈ ਨੂੰ, ਪਿੰਡ ਜਾਇਓ, ਘਰੇ ਜਾਇਓ, ਤਿੰਨ ਟਾਈਮ ਤਸੱਲੀ ਕਰਕੇ ਫਿਰ ਜਿਹੜੀਆਂ ਤੁਸੀਂ ਬੂਰੀ ਝੋਟੀਆਂ ਖਰੀਦ ਸਕਦੇ ਹੋ। ਜੇ ਕਈ ਵਾਰ ਨਿੱਕੇ ਲਗਾ ਯਾਰ ਦੋਨੇ ਹੀ ਲੈਣੀਆਂ ਇਕੱਠੀਆਂ।
ਬਾਈ ਜੋੜਾ ਮਾਣ ਤਾਣ ਖੁੱਲਾ।
ਆਫਰ ਕਰ ਦੇਂਗਾ?
ਜਮਾ ਕਰ ਦਾਂਗੇ।
ਕਿੰਨਾ?
10,000 ਤੋਂ ਹੋਰ ਆਫਰ ਕਰ ਦਾਂਗੇ।
10,000 ਦਾ ਬਾਈ ਕਹਿੰਦਾ ਹੋਰ ਆਫਰ ਕਰ ਦਾਂਗੇ ਜੇ ਕੋਈ ਝੋਟੀਆਂ ਦੋਨੇ ਇਕੱਠੀਆਂ ਲੈਂਦਾ।
ਜੋੜਾ ਲੈਂਦਾ।
ਅਗਲਾ ਕਹਿੰਦਾ ਯਾਰ ਬੂਰੀਆਂ ਖੜੀਆਂ ਰਹਿਣਗੀਆਂ ਹਨਾ।
ਹਾਂ ਬਾਈ।
ਦੁੱਧ ਜਿੰਨਾ ਮਰਜ਼ੀ ਦੇਈ ਜਾਣ, ਪਰ ਲੈਣੀਆਂ ਬੂਰੀਆਂ ਨੇ।
ਹਾਂ ਬਾਈ।
10,000 ਰੁਪਇਆ ਬਾਈ ਕਹਿੰਦਾ ਮਾਣ ਤਾਣ ਖੁੱਲਾ, ਇਦੋਂ ਹੋਰ ਕਰ ਦੂਗਾ ਜੇ ਦੋਨੇ ਇਕੱਠੀਆਂ ਲੈਂਦਾ।
ਇਕੱਠੀਆਂ ਲੈਂਦਾ ਕੋਈ ਬਾਈ, ਹਾਂ।
ਸ਼ੇਅਰ ਜ਼ਰੂਰ ਕਰਿਓ ਮਿੱਤਰੋ, ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ।
ਲੈ ਮਿੱਤਰੋ, ਮਨਜੀਤ ਆ ਗਿਆ ਬਾਹਲੇ ਟਾਈਮ ਬਾਅਦ ਬਾਈ। ਮਾਨਸਾ ਪਸ਼ੂ ਮੰਡੀ ਹਿਲਿਆ ਕੇ ਰੱਖਤੀ ਬਾਈ ਨੇ। ਤਿੰਨ ਝੋਟੀਆਂ ਟੌਪ ਨਗੀਨੇ। ਤੋਰੋ ਬਾਈ ਕੇਰਾਂ ਮਿੱਤਰੋ, ਤੁਰਦੀਆਂ ਚੈੱਕ ਕਰੋ ਕੇਰਾਂ ਤੇ ਪੂਰੀ ਡਿਟੇਲ ਆਪਾਂ ਵੀਡੀਓ 'ਚ ਲੈ ਕੇ ਦਿੰਨੇ ਆ। ਮਨਜੀਤ ਕਾਫੀ ਟਾਈਮ ਬਾਅਦ ਮੰਡੀ ਤੇ ਆਇਆ, ਆ ਕੇ ਰੌਣਕਾਂ ਲਾਤੀਆਂ ਬੰਦੇ ਨੇ। ਪਹਿਲਾਂ ਦੇਖੋ ਮੰਡੀ 'ਚ ਰੌਣਕਾਂ ਕਿੰਨੀ ਲੱਗੀ ਪਈ ਹਨਾ, ਤੇ ਤਾਜ਼ੀਆਂ ਸੂਈਆਂ ਜਮਾਂ ਟੌਪ ਦੇ ਨਗੀਨੇ ਆ, ਸੁਪਰ ਮੋਹਰਾ ਨਾਲ ਇੱਕ ਬੂਰੀ ਆ, ਤਿੰਨੇ ਬ੍ਰਾਂਡ ਨੇ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਫੇਰ ਕਰਾਂਗੇ। ਇੱਕ ਵਾਰੀ ਤੁਹਾਨੂੰ ਤੁਰਦੀਆਂ ਦਰਸ਼ਨ ਕਰਾ ਦਈਏ ਤੇ ਫੁੱਲ ਵੀਡੀਓ 'ਚ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ, ਕਿੰਨਾ ਕੁ ਦੁੱਧ ਆ, ਕੀ ਰੇਟ ਆ, ਅੱਜ ਦੀ ਮੰਡੀ ਹਿਲਿਆ।